ਇਦਾਂ ਦੀ ਗੱਲ ਨਹੀਂ ਜੀ। ਜੋ ਸਪੈਸ਼ਲਿਸਟ ਵਕੀਲ ਨੇ, ਉਧਰੋਂ ਤਾਂ ਸੋਲਿਸਿਟਰ ਜਨਰਲ ਆਉਂਦਾ ਜੀ, ਉਹ ਤਾਂ ਇੰਨੇ ਜ਼ਿਆਦਾ ਆਪਣੇ ਪਿੱਛੇ ਪਏ ਹੋਏ ਆ। ਅਸੀਂ ਪਹਿਲਾਂ ਵਾਲੀ ਸਰਕਾਰ ਵਾਲਾ ਕੰਮ ਨਹੀਂ ਕਰਦੇ ਵੀ ਵਕੀਲ ਗਏ ਹੀ ਨਹੀਂ ਜਾਂ ਏਜੀ ਨੇ ਆਪਦੇ ਤਿੰਨ ਚਾਰ ਚੇਲੇ ਭੇਜਤੇ ਵੀ ਚੱਲ ਨਾਲੇ ਇਹਨਾਂ ਦੀ ਘਰ ਚੱਲ ਜੂ, ਨਾਲੇ ਕੇਸ ਹਾਰਨਾ ਹੀ ਹਾਰਨਾ, ਚਲੋ ਕੋਈ ਗੱਲ ਨਹੀਂ, ਕਹਿ ਦਾਂਗੇ ਕੋਰਟ ਨੇ ਐ ਕਰਤਾ ਜੇ ਕਰਤਾ। ਉਹ ਕੰਮ ਹੈ। ਅਜੇ ਵੀ ਕੇਸ ਚੱਲਦਾ ਹੈ, ਅਜੇ ਵੀ ਕੇਸ ਚੱਲਦਾ। ਫਿਰ ਕੱਲਾ ਆਰਡੀਐਫ ਨਾ, ਫਿਰ ਇਹ ਹਰ ਸਟੇਟ ਦੇ ਹਰ ਮੁੱਦੇ 'ਚ ਟੰਗ ਅੜਾਉਂਦੀ ਹੈ ਜੀ। ਕੋਈ ਮੌਕਾ ਹੋਵੇ ਪੰਜਾਬ ਨੂੰ ਬਦਨਾਮ ਕਰਨ ਦਾ, ਛੱਡਦੇ ਨਹੀਂ ਜੀ। ਤੁਸੀਂ ਰੀਸੈਂਟਲੀ ਦੇਖਿਆ ਹੋਣਾ, ਤਿੰਨ ਜਹਾਜ਼ ਉੱਥੋਂ ਆਏ, ਤਿੰਨੋਂ ਹੀ ਪੰਜਾਬ 'ਚ ਆਏ। ਹਾਲਾਂਕਿ ਉਹਨਾਂ ਦਾ ਜਿਹੜਾ ਰੂਟ ਸੀਗਾ ਉਹ ਵਾਇਆ ਗੁਜਰਾਤ ਆਏ ਸੀ, ਕਿਉਂਕਿ ਉਹਨਾਂ ਦੇ ਸੈਨਿਕ ਜਹਾਜ਼ ਸੀ, ਉਹ ਪਾਕਿਸਤਾਨ ਤੇ ਅਫਗਾਨਿਸਤਾਨ ਦਾ ਜਿਹੜਾ ਏਅਰ ਸਪੇਸ ਹੈ ਯੂਜ਼ ਨਹੀਂ ਕਰਦੇ। ਆਏ ਨੇ ਉਹ ਗੁਜਰਾਤ ਦੇ ਉੱਤੋਂ ਦੀ ਤੇ ਉਤਰੇ ਨੇ ਅੰਮ੍ਰਿਤਸਰ। ਜੇ ਪਹਿਲਾ ਏਅਰਪੋਰਟ ਹੀ ਦੇਖਣਾ ਤਾਂ ਫਿਰ ਅਹਿਮਦਾਬਾਦ ਬਣਦਾ ਸੀ। ਹਾਲਾਂਕਿ ਉਹਦੇ ਵਿੱਚ ਗਿਣਤੀ ਵੀ ਗੁਜਰਾਤੀਆਂ ਦੀ ਜ਼ਿਆਦਾ ਹੈ, ਹਰਿਆਣਵੀਆਂ ਦੀ ਜ਼ਿਆਦਾ ਹੈ। ਮਤਲਬ ਦੋ ਦੋ ਸਰਕਾਰੀ ਹੋ ਗਈ ਇਹਨਾਂ ਦੀ ਆਪਦੀ ਸਰਕਾਰੀ, ਹਰਿਆਣਾ ਤੇ ਗੁਜਰਾਤ। ਮਤਲਬ ਕਿ ਖਬਰਾਂ ਆਉਣ, ਟਾਈਟਲ ਇਹ ਲੱਗਣ, ਗੈਰ ਕਾਨੂੰਨੀ ਪ੍ਰਵਾਸੀ ਭਾਰਤੀयों का एक और जहाज पहुंचा ਅੰਮ੍ਰਿਤਸਰ, ਬਸ ਇੰਨਾ ਕੀ ਪੜ੍ਹਦੇ ਆ ਲੋਕ। ਉਹ ਕਹਿਣਗੇ ਪੰਜਾਬ ਦੇ ਹੋਣਗੇ ਫਿਰ ਠੀਕ ਹੈ। ਕੌਣ ਪੜ੍ਹਦਾ ਨਹੀਂ ਥੱਲੇ ਵੀ ਕੌਣ ਕਿੰਨੇ ਕੀ ਬੱਚੇ ਵੀ ਸੀ ਉਹਦੇ ਚ। ਜਿਹੜਾ ਲੇਟੈਸਟ ਆਇਆ ਉਹਦੇ ਚ ਚੌਦਾਂ ਬੱਚੇ ਸੀ, ਦਸ ਬੱਚੇ, ਚਾਰ ਬੱਚੀਆਂ, ਔਰ ਚੌਦਾਂ ਦੇ ਚੌਦਾਂ ਗੁਜਰਾਤ ਦੇ ਸੀ। ਸਾਡੇ ਜਿਹੜੇ ਆਏ ਨੇ ਅਠਾਰਾਂ ਤੋਂ ਤੀਹ ਸਾਲ ਦੀ ਉਮਰ ਦੀ ਉਹਨਾਂ ਦੀ ਐਵਰੇਜ। ਜਦੋਂ ਮੈਂ ਜਾ ਕੇ ਅੰਮ੍ਰਿਤਸਰ ਵਿਰੋਧ ਕੀਤਾ, ਫਿਰ ਥੋੜਾ ਬਹੁਤ ਉਧਰ ਘੰਟੀਆਂ ਖੜਕੀਆਂ। ਹੁਣ ਥੋੜਾ ਜਿਹਾ ਕਹਿੰਦੇ ਨੇ ਕਿ ਜੀ, ਮੈਂ ਕਿਹਾ ਜੀ ਤੁਸੀਂ ਹਿੰਡਨ ਲਾਹੋ, ਸ਼ੇਖ ਹਸੀਨਾ ਬੰਗਲਾਦੇਸ਼ ਦੀ ਰਾਸ਼ਟਰਪਤੀ ਆਪਣੇ ਦੇਸ਼ ਚੋਂ ਭੱਜਦੀ ਹੈ, ਪੋਲੀਟੀਕਲ ਅਸਾਈਲਮ ਵਾਸਤੇ ਭੱਜਦੀ ਹੈ, ਉਹ ਵੀ ਫੌਜ ਦਾ ਜਹਾਜ਼ ਹੈ, ਬੰਗਲਾਦੇਸ਼ ਦੀ ਫੌਜ ਦਾ ਜਹਾਜ਼ ਹੈ। ਉਹਨੂੰ ਤਾਂ ਤੁਸੀਂ ਹਿੰਡਨ ਲਾਹ ਰਹੇ ਹੋ, ਹਾਲਾਂਕਿ ਉਹ ਆਪਣੀ ਸਿਟੀਜ਼ਨ ਵੀ ਨਹੀਂ ਹੈਗੀ। ਪੋਲੀਟੀਕਲ ਅਸਾਈਲਮ ਵਾਸਤੇ ਤੁਸੀਂ ਹਿੰਡਨ ਦੇ ਏਅਰਪੋਰਟ ਤੇ ਲਾਹ ਰਹੇ ਹੋ ਗਾਜ਼ੀਆਬਾਦ। ਜਿਹੜੇ ਸਾਡੇ ਸਿਟੀਜ਼ਨ ਨੇ ਔਰ ਵਿਦੇਸ਼ ਮੰਤਰਾਲੇ ਨੇ ਉਹਨਾਂ ਦੇ ਪਾਸਪੋਰਟ ਕਨਫਰਮ ਕਰਕੇ ਹੀ ਉਹਨਾਂ ਨੂੰ ਲਿਆ ਕਿ ਹਾਂ ਸਾਡੇ ਨੇ, ਪਾਸਪੋਰਟ ਚੈੱਕ ਕੀਤੇ ਨੇ ਉਹਨਾਂ ਨੇ ਕੰਪਿਊਟਰ 'ਚ, ਤੇ ਉਹਨਾਂ ਨੂੰ ਤੁਸੀਂ ਬੇੜੀਆਂ ਲਵਾ ਕੇ ਲਵਾ ਲਿਆ ਰਹੇ ਹੋ, ਹੱਥ ਕੜੀਆਂ ਲਾ ਕੇ ਲਿਆ ਰਹੇ ਹੋ। ਕੋਲੰਬੀਆ ਵਰਗੇ ਛੋਟੇ ਜਿਹੇ ਮੁਲਕ ਨੇ ਕਿਹਾ ਤੂੰ ਨਾ ਭੇਜੀ, ਮੈਂ ਆਪਣਾ ਜਹਾਜ਼ ਭੇਜ ਦਿੰਦਾ, ਮੈਂ ਆਪਣੇ ਸਿਟੀਜ਼ਨ ਆਪ ਲੈ ਜਾਊਂਗਾ। ਔਰ ਵਿਡੰਬਨਾ ਦੇਖੋ, ਸੰਯੋਗ ਦੇਖੋ, ਉਸੇ ਵੇਲੇ ਹੀ ਜੱਫੀਆਂ ਪੈ ਰਹੀਆਂ ਵਾਈਟ ਹਾਊਸ 'ਚ। ਮੇਰਾ ਦੋਸਤ ਟਰੰਪ, ਉਧਰੋਂ ਜੱਫੀ ਪੈ ਰਹੀ ਹੈ, ਉਧਰੋਂ ਬੇੜੀਆਂ ਲੱਗ ਰਹੀਆਂ। ਉਹ ਉਹ ਬਿਲਕੁਲ ਸੇਮ ਟਾਈਮ ਤੇ ਦੋਨੋਂ ਜਹਾਜ਼ ਹਵਾ ਸੀਗੇ, ਪ੍ਰਧਾਨ ਮੰਤਰੀ ਸਾਹਿਬ ਦਾ ਵੀ ਤੇ ਉਹਨਾਂ ਦਾ ਵੀ। ਕੀ ਮੈਸੇਜ ਦੇਣਾ ਚਾਹੁੰਦੇ ਸਾਨੂੰ ਇਹ? ਆਹ ਸਿਲਾ ਦੇਣਾ ਚਾਹੁੰਦੇ ਸਾਨੂੰ ਇਹ ਸਾਡੀਆਂ ਕੁਰਬਾਨੀਆਂ ਦਾ ਜਾਂ ਸਾਡੇ ਹਰੀਆਂ ਕ੍ਰਾਂਤੀਆਂ ਦਾ? ਧਰਤੀ ਅਸੀਂ ਆਪਦੀ ਬਰਬਾਦ ਕਰ ਲਈ। ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਹੈ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਪੰਜਾਬ ਜਿਹੜਾ ਭੀਖ ਨਹੀਂ ਮੰਗਦਾ, ਪੰਜਾਬ ਆਪਣੇ ਹੱਕ ਮੰਗਦਾ। ਨਹੀਂ ਤਾਂ ਫਿਰ ਸੰਤ ਰਾਮ ਉਦਾਸੀ ਜੀ ਨੇ ਲਿਖਿਆ, ਉਹੀ ਹਾਲ ਹੋਣਾ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ, ਬੋਹੜਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਕੱਲੀ ਤੂੜੀ ਰਹਿ ਜੂ ਸਾਡੇ ਕੋਲੇ, ਬੋਹੜ ਤਾਂ ਲੈ ਜਾਣਗੇ ਫਿਰ ਇਹ ਵੱਡੇ ਵੱਡੇ। ਬੋਹੜਾਂ ਦਾ ਤਾਂ ਹੈਗਾ ਇਹ ਆ ਆ ਜਿਹੜਾ ਖਰੜਾ ਬੋਹੜਾਂ ਦਾ ਜੀ, ਦਾਣੇ ਸਾਨੂੰ ਦੇ ਦਿਓ, ਤੂੜੀ ਤੁਸੀਂ ਰੱਖ ਲਿਓ। ਸੋ ਬੜਾ ਪਹਿਲਾਂ ਵੀ ਵਿਰੋਧ ਹੋਇਆ, ਨਹੀਂ ਮੰਨਦੇ। ਸ਼ਾਇਦ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹਨਾਂ ਬਿਨਾਂ ਹੀ ਜਿੱਤ ਜਾਂਦੇ ਹਾਂ। ਹਰਿਆਣਾ ਜਿੱਤ ਗਏ, ਦੇਸ਼ ਜਿੱਤ ਗਏ, ਸ਼ਾਇਦ ਇਹਨਾਂ ਨੂੰ ਇਹ ਹੋ ਗਿਆ ਕਿ ਇਹਨਾਂ ਦਾ ਕੀ ਪ੍ਰਭਾਵ ਹੈ। ਪਰ ਕਈ ਵਾਰੀ ਜਿਹੜੇ ਸੰਘਰਸ਼ ਨੇ ਉਹ ਵੋਟਾਂ 'ਚ ਤਬਦੀਲ ਨਹੀਂ ਹੁੰਦੇ, ਪਰ ਲੋਕਾਂ ਦਾ ਜਿਹੜਾ ਗੁੱਸਾ ਹੈ ਉਹਨੂੰ ਸਮਝਣਾ ਚਾਹੀਦਾ ਸਰਕਾਰਾਂ ਨੂੰ। ਫਿਰ ਜੇ ਆਪਾਂ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ, ਬੈਠੇ ਆ ਮੇਰੇ ਸਾਥੀ congress ਵਾਲੇ, ਇਹਨਾਂ ਕੋਲ ਇਹ ਤੋਂ ਬਿਨਾਂ ਕੰਮ ਹੀ ਕੋਈ ਨਹੀਂ ਹੈਗਾ। ਪੈਂਤੀ ਮੇਰੇ ਸੰਪਰਕ 'ਚ ਨੇ, ਚੌਂਤੀ ਮੇਰੇ ਬੰਦੇ ਹੋਰ ਕੋਲ ਨੇ, ਤੇਤੀ ਇਹਨਾਂ ਕੋਲੇ ਨੇ। ਇਹ ਤੇਤੀ ਚੌਂਤੀਆਂ ਚੱਕਰ 'ਚ ਫਸ ਗਈ। ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ, ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ, ਨੈਸ਼ਨਲ ਲੀਡਰ ਨੇ, ਉੱਥੇ ਲੈ ਚੱਲੀਏ, ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ? ਨਾ, ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ, ਆਪਦਿਆਂ ਨਾਲ ਸੰਪਰਕ ਹੈ ਨਹੀਂ। ਜਦੋਂ ਦੀ ਸਹੁੰ ਜਦੋਂ ਦੀ ਸਹੁੰ ਚੱਕੀ ਹੈ ਉਦੋਂ ਦੇ ਲੱਗੇ ਨੇ, ਲੈ ਛੇ ਮਹੀਨੇ ਨਹੀਂ ਕੱਢਦਾ ਭਗਵੰਤ ਮਾਨ, ਛੇ ਮਹੀਨੇ ਬਾਅਦ ਕਹਿੰਦੇ ਲੈ ਸਾਲ ਤਾਂ ਨਹੀਂ ਕਢਾਉਂਦਾ ਇਹ। ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀ ਤਾਂ ਸਿਆਲ ਨਹੀਂ ਕਢਾਉਂਦਾ, ਫੇਰ ਕਹਿੰਦੇ ਲੈ ਬਸ ਗਿਆ ਲੈ ਦੋ ਸਾਲਾਂ 'ਚ। ਜੋ ਦੋ ਸਾਲ ਹੋ ਗਏ, ਦਿੱਲੀ ਦੇ ਇਲੈਕਸ਼ਨ ਅਗਲੇ ਦਿਨ ਹੀ ਬਦਲ ਦੇਣਗੇ। ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਈਆਂ, ਬਸ ਥੋੜਾ ਟਾਈਮ ਹੀ ਰਹਿ ਗਿਆ। ਕਹਿ ਤਾਂ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੈ, ਬਿਸਤਰੇ ਵਗੈਰਾ ਗੋਲ ਕਰ ਲੈ। ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ। ਉਹ ਭਾਈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੋ, ਤੀਜੀ ਵਾਰ ਜ਼ੀਰੋ ਆ ਗਈ ਉੱਥੇ। ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ। ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ, ਉਸੇ ਕਰਕੇ ਹੀ ਅਸੀਂ ਆਏ ਹਾਂ। ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ, ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ, ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ? ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ, ਮੈਂ ਇਹਨੂੰ ਚੌਦਾਂ ਚਿੱਠੀਆਂ ਪਾਈਆਂ, ਉਹਨੂੰ ਪੰਦਰਾਂ ਪਾਈਆਂ। ਉਹ ਮਹਾਰਾਜ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦਾ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਂਦਾ, ਮੈਂ ਡਸਟਬਿਨ ਸੁੱਟ ਦਿੰਦਾ ਹੁੰਦਾ। ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ। ਦਸ ਦਸ ਬਾਰਾਂ ਵਾਰੀ ਗਿਆ ਹੋਣਾ ਪੰਜ ਸਾਲ ਚ ਮਾਂ ਦਾ ਪੁੱਤੋ ਪੰਜਾਬ ਚ, ਦਸ ਬਾਰਾਂ ਵਾਰ। ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕ੍ਰਾਈਸਿਸ ਹੋ ਗਿਆ, ਜਿਵੇਂ ਉਧਰ ਮਾਝੇ ਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋ ਗਈਆਂ ਸੀ, ਉੱਥੇ ਗਿਆ ਸੀ। ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ, ਉੱਥੇ ਮੈਂ ਦੇਖਿਆ ਸੀ। ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ। ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਕੇ ਉੱਤਰੀ ਖੇਤਰੋਂ ਮੇਂ ਕਭੀ ਕਭੀ ਦੇਖਾ ਜਾਤਾ ਹੈ, ਇਹ ਉਹ ਨੇ, ਇਹ ਕਦੇ ਕਦੇ ਦੇਖੇ ਜਾਂਦੇ ਨੇ। ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ, ਇੱਕ ਕਾਂਗਰਸੀ ਅੱਜ ਇੱਧਰ ਨੂੰ ਵੀ ਲੰਘਿਆ ਹੈ, ਕਮਾਲ ਹੈ, ਇੱਧਰ ਨੂੰ ਕੀ ਕਰਨ ਗਏ ਨੇ, ਕੋਈ ਕੰਮ ਹੋਣਾ ਫਿਰ। ਇਹ ਤੁਹਾਡੀਆਂ ਆਪਦੀਆਂ ਬਈ ਆਪਦੇ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ। ਖੇਤੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ? ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ, ਉਸ ਵੇਲੇ ਮੁੱਖ ਮੰਤਰੀ ਕੌਣ ਸੀ? ਕੈਪਟਨ ਸਾਹਿਬ। ਇੱਕ ਵਾਰੀ ਵੀ ਨਹੀਂ ਗਏ ਮਿਲਣ ਮੋਦੀ ਨੂੰ। ਹਜੇ ਅਸੀਂ ਤਾਂ ਹਜੇ ਪੱਚੀ ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਵਾਜਪਾਈ ਸਾਹਿਬ ਦੀ ਜਯੰਤੀ ਸੀ, ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕਿ ਜੀ ਮਹੀਨਾ ਹੋ ਗਿਆ। ਉਸ ਵੇਲੇ ਮਹੀਨਾ ਹੀ ਹੋਇਆ ਸੀ, ਛੱਬੀ ਨਵੰਬਰ ਨੂੰ ਲੱਗਿਆ ਸੀ ਮੋਰਚਾ, ਕਿ ਜੀ ਮਹੀਨਾ ਹੋ ਗਿਆ ਜੀ, ਉਹ ਠੰਡ 'ਚ ਬੈਠੇ ਨੇ, ਉਹਨਾਂ ਕੁਝ ਦੇਖ ਲਓ, ਮਜਾਲ ਹੈ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ। ਹਾਂ, ਦਿੱਲੀ ਜਾਂਦੇ ਰਹੇ, ਆਪਣੇ ਆਕਾਵਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ। ਫੇਰ ਇੱਕ ਹੋਰ ਕੋਈ ਪੰਜਾਬ ਦਾ ਕਦੇ ਮੁੱਦਾ ਉਠਾਇਆ ਹੋਵੇ ਵੀ ਆ ਪੰਜਾਬ ਦਾ ਮੁੱਦਾ ਹੈ, ਇਹਦੇ ਉੱਤੇ ਬਹੁਤ ਵਧੀਆ ਕੋਈ ਪ੍ਰੈਸ ਕਾਨਫਰੰਸ ਕਰਤੀ ਜਾਂ ਕੋਈ, ਜਦੋਂ ਦੇਖੋ ਦਿੱਲੀ ਵਾਲੇ ਇੱਥੇ ਕੱਲ ਕਿਉਂ ਆਏ, ਕੇਜਰੀਵਾਲ ਕੀ ਕਰ ਰਿਹਾ, ਹੁਣ ਉਹ ਉੱਥੇ ਇੱਥੇ ਆਊ, ਭਗਵੰਤ ਮਾਨ ਹੁਣ ਜਲੰਧਰ ਚਲਾ ਜਾਊ। ਤੇ ਇਹਨਾਂ ਕੰਮਾਂ 'ਚ ਕੋਈ ਪੰਜਾਬ ਦਾ ਫਾਇਦਾ ਹੋ ਰਿਹਾ?
ਤੇ ਜੇ ਤੁਸੀਂ ਇੰਨੇ ਹੀ ਲੋਕਲਾਈਜ਼ ਹੋ ਤੇ ਫਿਰ ਭੁਪੇਸ਼ ਬਘੇਲ ਮੋਗੇ ਤੋਂ ਹੀ ਉਹ ਉਧਰੋਂ ਲਿਆਂਦਾ ਲਾ ਕੇ। ਤੁਹਾਡੀ ਨੈਸ਼ਨਲ ਪਾਰਟੀ ਆ ਭਾਈ, ਤੁਹਾਡੇ ਵੀ ਬੰਦੇ ਨੈਸ਼ਨਲ ਲੈਵਲ ਤੇ ਜਾਣਗੇ। ਤੇ ਅੱਛਾ, ਭੁਪੇਸ਼ ਬਘੇਲ ਵੀ ਹਾਰਿਆ ਹੋਇਆ, ਜਾਂ ਤਾਂ ਉਹ ਤੁਸੀਂ ਲਿਆਂਦਾ ਹੋਵੇ ਕੋਈ ਜ਼ਮਾਨਤਾਂ ਜ਼ਬਤ ਕਰਾਉਣ ਵਾਲਾ। ਇਹ ਤੋਂ ਪਹਿਲਾਂ ਤੁਸੀਂ ਹਰੀਸ਼ ਰਾਵਤ ਲਿਆਂਦਾ ਸੀ, ਉਦੋਂ ਪਹਿਲਾਂ ਹਰੀਸ਼ ਚੌਧਰੀ ਲਿਆਂਦਾ ਸੀ, ਠੀਕ ਹੈ ਨਾ? ਸੋ ਆਪਸ ਦੇ ਵਿੱਚ ਤੁਸੀਂ ਆਪ ਦਾ ਠੀਕ ਕਰ ਲਓ। ਮੈਂ ਤੁਹਾਨੂੰ ਸ਼ਰਤ ਲਾ ਕੇ ਨਾ, ਤੁਸੀਂ ਸੰਪਰਕ ਦੀ ਗੱਲ ਕਰਦੇ ਹੋ, ਤੁਸੀਂ ਲਿਖ ਕੇ ਦੇ ਦਿਓ, ਜੇ ਸੱਤ ਤੁਹਾਡੇ ਐ- ਐਸੇ ਹਾਊਸ 'ਚ ਹੀ ਸੱਤ ਇਕੱਠੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ ਹੀ। ਚਾਰ ਪੰਜ ਗਰੁੱਪ ਨੇ ਜੀ। ਵਿਆਹਾਂ ਤੇ ਜਾਣ ਵੇਲੇ ਆਹ ਹਾਲ ਹੈ, ਵਿਆਹਾਂ ਤੇ ਜਾਣ ਵੇਲੇ, ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ ਆਪਾਂ ਐਤਕੀ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹਾਂ। ਕੋਈ ਪਤਾ ਹੀ ਲੱਗ ਰਿਹਾ ਕੌਣ ਕਿੱਧਰ ਨੂੰ ਚਲਾ ਗਿਆ, ਕੌਣ ਕਿੱਧਰ ਆ ਗਿਆ। ਉਹ ਆ ਗਿਆ, ਨਹੀਂ ਉਹ ਤਾਂ ਚਲਾ ਗਿਆ ਸੀ, ਨਹੀਂ ਉਹ ਆ ਗਿਆ ਸੀ, ਨਹੀਂ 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 ਬਲਬੀਰ ਸਿੱਧੂ ਨਹੀਂ ਆ ਗਿਆ ਸੀ ਮੈਨੂੰ ਲੱਗਦਾ, ਤਾਂ ਵੇਰਕਾ ਚਲਾ ਗਿਆ, ਨਹੀਂ ਵੇਰਕਾ ਆ ਗਿਆ ਸੀ, ਹਾਂ ਮੱਕੜ ਮੱਕੜ ਨਹੀਂ ਨਹੀਂ ਮਲ- ਮ- ਉਹ ਮਲੂਕਾ ਚਲਾ ਗਿਆ ਸੀ। ਇਹ ਮੈਂ ਮੈਂ ਉਸੇ ਮੁੱਦੇ ਤੇ ਗੱਲ ਕਰੂੰਗਾ। ਤੂੰ ਤੂੰ ਲੋਕਾਂ ਚੋਂ ਲਿਆਂਦੇ ਆ ਜੀ, ਲੋਕਾਂ ਚੋਂ ਲਿਆਂਦੇ। ਬੈਠੋ
ਸੀਐਮ ਸਾਹਿਬ ਬੋਲ ਰਹੇ ਆ, ਉਹਨਾਂ ਨੂੰ ਇੰਟਰਰਪਟ ਨਾ ਕੀਤਾ ਜਾਵੇ।
ਬੈਠੋ ਪ੍ਰਗਟ ਭਾਜੀ, ਬੈਠੋ।
ਤੁ- ਤੁਹਾਨੂੰ ਮੌਕਾ ਮਿਲੂਗਾ, ਤੁਸੀਂ ਤੁ- ਤੁਸੀਂ ਬੋਲ ਲਿਓ, ਕੋਈ ਨਹੀਂ। ਸੀਐਮ ਸਾਹਿਬ, ਤੁਸੀਂ ਕੰਟੀਨਿਊ ਰੱਖੋ ਜੀ, ਤੁਸੀਂ ਕੰਟੀਨਿਊ ਰੱਖੋ ਜੀ,
ਤੁਸੀਂ ਮਜ਼ਾਕ ਵਾਲੇ ਹਾਲਾਤ ਨਾ ਬਣਾਇਆ ਕਰੋ। ਬਜਾ ਬੈਠੋ ਬੈਠੋ। ਪ- ਪ੍ਰਗਟ ਭਾਜੀ, ਮੈਨੂੰ ਪਤਾ, ਮੈਂ ਤਾਂ ਦੁਆਵਾਂ ਕਰਦਾ ਵੀ ਤੁ- ਤੁਸੀਂ ਵੀ ਲਾਈਨ ਚੋਂ ਹੋਣੋ।
Continue continue.
ਬਸ Captain ਰਹੇ ਹੋ ਵਨ, ਮੈਂ ਕਿਹਾ ਜੀ ਤੁਸੀਂ ਕੈਪਟਨ ਰਹੇ ਹੋ, ਤੁਸੀਂ ਕੈਪਟਨ ਰਹੇ ਹੋ, ਤੁਹਾਨੂੰ ਗਿਆਰਾਂ ਤਾਂ ਇਕੱਠੇ ਕਰਨੇ ਆਉਂਦੇ ਨੇ। ਚਲੋ ਇੰਨਾ ਤਾਂ ਵਧੀਆ ਹੈ, ਗਿਆਰਾਂ ਦੇ ਕੈਪਟਨ ਨੇ ਤੋਂ ਗਿਆਰਵਾਂ ਤਾਂ ਤੁਸੀਂ ਆਪ ਹੋ। ਮੈਂ ਤਾਂ ਮੈਂ ਤਾਂ ਕਹਿਣਾ ਥੋੜਾ ਜਿਹਾ ਫਾਇਦਾ ਹੋ ਜੇ, ਜੇ ਗਿਆਰਾਂ ਇਕੱਠੇ ਹੋ ਜਾਈਏ, ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਰੋਣਾ ਰੋਈਏ ਉਹਨਾਂ ਕੋਲੇ, ਠੀਕ ਹੈ ਨਾ? ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਹੋਊਗਾ, ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ। ਚਲੋ ਅਕਾਲੀ ਦਲ ਤਾਂ ਵਿਚਾਰੇ ਰਹੇ ਹੀ ਨਹੀਂ ਕ੍ਰਿਟਿਸਿਜ਼ਮ ਜੋਗੇ, ਉਹ ਤਾਂ ਵਿਚਾਰੇ ਹੁਣ ਕਹਿੰਦੇ ਵੀ ਸਾਡਾ ਤਾਂ ਹੱਥ ਖੜੇ ਨੇ, ਠੀਕ ਹੈ ਨਾ? ਉਹ ਤਾਂ ਪਰਮਾਤਮਾ ਵੱਲੋਂ ਜ- ਜਿਹਦੇ ਅਹ, ਗੁਰੂ ਘਰ ਜਾ ਕੇ ਲੱਤਾਂ ਟੁੱਟ ਜਾਣ, ਉਹਦਾ ਆਪਾਂ ਕੀ ਅਹ, ਕਹਿ ਸਕਦੇ ਆ ਜੀ ਹੁਣ, ਹਨਾ? ਉਹ ਹੈ ਜੀ, ਪਤਾ ਨਹੀਂ ਜੀ ਅਹ, ਕਿਹਦੀ ਅਰਦਾਸ ਲੱਗੀ ਹੈ, ਹਨਾ?
ਅਰਦਾਸ ਸੁਣੀ ਗਈ ਹੈ ਜੀ, ਅਰਦਾਸ ਸੁਣੀ ਗਈ ਹੈ ਜੀ।
ਪਰ ਘੱਟੋ ਘੱਟ ਇਹ ਹੈ ਵੀ ਤੁਸੀਂ ਆਪਦੀਆਂ ਉਹ ਚੀਜ਼ਾਂ ਗਿਣੋ ਜਿਨ੍ਹਾਂ ਕਰਕੇ ਤੁਸੀਂ ਚਲੇ ਗਏ ਸੀ, ਤੇ ਤੁਸੀਂ ਉਹਨਾਂ ਚੀਜ਼ਾਂ 'ਚ ਸੁਧਾਰ ਕਰਕੇ ਦੁਬਾਰਾ ਆ ਜਾਓ। ਅਸੀਂ ਕਦੋਂ ਕਹਿੰਦੇ ਲੋਕਤੰਤਰ, ਪਰ ਇਹ ਨਹੀਂ ਹੈਗਾ ਕਿ ਤੜਕੇ ਉੱਠ ਕੇ ਗਾਲਾਂ ਕੱਢ ਲਓ, ਤੜਕੇ ਉੱਠ ਕੇ ਉਹਨੂੰ ਕੁਝ ਕਹਿਤਾ, ਇਹਨੂੰ ਕੁਝ ਕਹਿਤਾ, ਇਹ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੀ ਹੋ ਗਿਆ, ਸਾਡੇ ਸਾਹਮਣੇ ਕੌਣ ਬੈਠੇ ਨੇ, ਵੀ ਅਸੀਂ ਤਾਂ ਇਹੋ ਜਿਹਾ ਮਟੀਰੀਅਲ ਹੀ ਆ। ਫਿਰ ਹੁਣ ਜੇ ਅਜੇ ਹੈਗੇ ਆਮ ਲੋਕਾਂ ਚੋਂ ਆ, ਆਮ ਘਰਾਂ ਚੋਂ ਆ, ਠੀਕ ਹੈ ਨਾ? ਸਾਡੇ ਕੋਲੇ ਨਹੀਂ ਹੈਗੇ ਸਮਗਲਿੰਗਾਂ ਦੇ ਪੈਸੇ। ਸਾਡੇ ਬਾਪੂ ਤਾਂ ਮਾਸਟਰ ਮੂਸਟਰ ਰਹੇ ਆ, ਸਾਡੇ ਸਮਗਲਿੰਗ ਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ, ਠੀਕ ਹੈ ਨਾ? ਸਾਡੇ ਕੋਲ ਨਹੀਂ ਹੈਗੇ।
ਨਹੀਂ ਹੈ ਕੀ ਕਰੀਏ, ਕੋਈ ਗੱਲ ਨਹੀਂ, ਪੈਸਾ ਸਭ ਕੁਝ ਨਹੀਂ ਹੁੰਦਾ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਤੋ ਇੱਥੇ ਹੀ ਰਹਿ ਜਾਣਾ ਸਾਰਾ ਕੁਝ। ਪਰ ਹਾਂ, ਕਿਸੇ ਨੂੰ ਠਿੱਬੀ ਲਾਉਣਾ, ਕਿਸੇ ਨੂੰ ਰੋਜ਼ ਨਿੱਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦਾ ਇਹਦੇ ਵਿੱਚ ਕੋਈ ਭਲਾ ਨਹੀਂ। aam admi party ਦੀ ਸਰਕਾਰ ਹੈ, ਬਜਟ ਵੀ ਚੰਗਾ ਪੇਸ਼ ਕਰੂਗੀ ਔਰ ਅਸੀਂ ਇੱਥੇ ਹੁਣ ਤੱਕ ਪੰਜਾਹ ਹਜ਼ਾਰ ਅੱਠ ਸੌ ਅਠਾਨਵੇਂ ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ, ਔਰ ਉਹਦਾ ਵੀ ਕਈ ਵਾਰੀ ਹਿਸਾਬ ਮੰਗ ਲੈਂਦੇ ਆ ਕਿਸੇ YouTube ਤੇ ਬਹਿ ਕੇ, ਮੇਰੇ ਕੋਲ ਲੈ ਜਿਓ ਜੀ, ਤੇ ਪਿੰਡਾਂ 'ਚ ਤੁਹਾਨੂੰ ਮਿਲਦੇ ਵੀ ਹੈ। ਹੈ ਜੀ, ਹਾਂ ਜੀ, ਤੁਸੀਂ ਲੈ ਜਾਓ ਸਾਥੋਂ, ਬਿਲਕੁਲ ਵੈਰੀਫਾਈ ਕਰੋ ਕਿੰਨੇ ਪੰਜਾਬ ਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲੀਆਂ। ਔਰ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ, ਬਾਹਠ ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ। ਔਰ ਉਹ ਟੋਲ ਪਲਾਜ਼ੇ ਜਿਹੜੇ ਇਹਨਾਂ ਇਹਨਾਂ ਵੇਲੇ ਆਏ ਸੀਗੇ, ਪੀਡਬਲਯੂਡੀ ਦਾ ਮਿਨਿਸਟਰ ਸਾਹਿਬ ਤਾਂ ਸਾਹਮਣੇ ਬੈਠੇ ਨੇ, ਸਭ ਤੋਂ ਵੱਧ ਆਪਦੇ ਪਿੰਡ ਵਾਲੇ ਪਾਸੇ ਨੂੰ ਲਾਏ ਸੀਗੇ, ਨਾਲੇ ਹੁਸ਼ਿਆਰਪੁਰ ਵਾਲੇ ਪਾਸੇ ਨੂੰ ਉਧਰ ਨੂੰ ਜਾਂਦੇ ਸੀਗੇ ਜਿਹੜੇ, ਠੀਕ ਹੈ ਨਾ। ਸੋ ਅਸੀਂ ਕਰ ਰਹੇ ਹਾਂ ਲੋਕਾਂ ਦੀ ਭਲਾਈ ਦੇ ਕੰਮ। ਮੇਰੇ ਕੋਲ ਜਿਹੜੀ ਫਾਈਲ ਆਉਂਦੀ ਹੈ, ਚਾਹੇ ਉਹ ਕੈਬਨਿਟ ਚ ਆਵੇ, ਚਾਹੇ ਮੀਟਿੰਗ ਚ ਆ ਜਾਏ, ਚਾਹੇ ਹਾਊਸ ਚ ਆ ਜਾਏ, ਮੈਂ ਸਿਰਫ ਇਹ ਸੋਚਦਾ ਇਹਦੇ ਨਾਲ ਲੋਕਾਂ ਦਾ ਕੋਈ ਭਲਾ ਹੁੰਦਾ। ਜੇ ਲੋਕਾਂ ਦਾ ਭਲਾ ਹੁੰਦਾ ਮੈਥੋਂ ਸਾਈਨ ਕਰਾ ਲਓ ਬਸ। ਸੋ ਪਬਲਿਕ ਦੀ ਭਲਾਈ ਵਾਸਤੇ ਆਏ ਹਾਂ, ਲੋਕਾਂ ਨੇ ਸਾਨੂੰ ਇੱਥੇ ਭੇਜਿਆ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਕਹਿ ਦੋ ਲਓ ਜੀ ਦੇਖ ਲਓ ਇੱਕ ਉਹ ਢੋਲ ਹੀ ਵਜਾਈ ਜਾਂਦਾ ਸੀ, ਲੱਡੂ ਵੰਡੋ, ਕਹਿੰਦੇ ਭਗਵੰਤ ਮਾਨ ਹਾਰ ਗਿਆ। ਮੈਂ ਕਿੱਥੋਂ ਹਾਰ ਗਿਆ, ਇਸ ਤਾਂ ਬਾਨਵੇਂ ਤੋਂ ਛਿਆਨਵੇਂ ਹੋ ਗਏ। ਤੁਸੀਂ ਆਪਦਾ ਫਿਕਰ ਕਰੋ, ਤੁਹਾਡੀ ਜ਼ੀਰੋ ਕਦੋਂ ਟੁੱਟੂ, ਉਹ ਜਿਹੜੀ ਜ਼ੀਰੋ ਹੈ ਹੈਂ ਤੀਜੀ ਵਾਰ ਹੋ ਗਈ, ਉਹ ਢੋਲ ਹੀ ਵਜਾਈ ਜਾਂਦੇ ਸੀਗੇ ਜੀ। ਮਤਲਬ ਇਹੀ ਨਹੀਂ ਪਤਾ ਲੱਗ ਰਿਹਾ ਤੁਹਾਨੂੰ ਖੁਸ਼ੀ ਕਿਹੜੀ ਗੱਲ ਤੇ ਮਨਾਉਣੀ ਹੈ, ਗਮੀ ਕਿਹੜੀ ਗੱਲ ਤੇ ਮਨਾਉਣੀ ਹੈ। ਹੱਲੇ ਪਏ ਹੋ ਤੁਸੀਂ, ਠੀਕ ਹੈ ਨਾ। ਉਹੀ ਹੈ, ਹੁੰਦਾ ਇਹ ਹੋ ਜਾਂਦਾ ਇੱਕ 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 ਉਮਰ ਤੋਂ ਬਾਅਦ ਨਾ ਹੋ ਜਾਂਦਾ, ਚੌਂਤੀ ਲੱਗ ਜਾਂਦੀ ਇਹਨੂੰ ਪੰਜਾਬੀ ਚ ਕਹਿੰਦੇ ਆ। ਹੈਂ, ਉਹ ਮਸਾਂ ਭਾਲ ਕੇ ਲਿਆਉਂਦੇ ਨੇ ਬੁੜੇ ਨੂੰ, ਕਦੇ ਇੱਧਰ ਨੂੰ ਲੰਘ ਜਾਂਦਾ ਗਲੀ ਗਲੀ, ਕਦੇ ਇੱਧਰ ਨੂੰ, ਹਨਾ। ਸੋ ਇਹ ਹਾਲ ਹੈ। ਸੋ ਮੈਂ ਮੈਂ ਤਾਂ ਇਹੀ ਕਹੂੰਗਾ ਕਿ ਇਹ ਜਿਹੜਾ ਮਤਾ ਹੈ ਇਹ ਅਸੀਂ ਦਿਲੋਂ ਲੈ ਕੇ ਆਏ ਹਾਂ, ਕੁਛ ਵੀ ਕਰਨਾ ਪਵੇ ਇਹਦੇ ਵਾਸਤੇ। ਇਸ ਮਤੇ ਨੂੰ ਅਸੀਂ ਅੱਜ ਇੱਥੇ ਪਾਸ ਕਰਾਂਗੇ ਤੇ ਨਾਲ ਇਸ ਮਤੇ ਦਾ ਸਮਰਥਨ ਤਾਂ ਕਰਾਂਗੇ ਕਰਾਂਗੇ, ਇਸ ਮਤੇ ਨੂੰ ਫੋਲੋ ਵੀ ਕਰਾਂਗੇ ਕਿ ਜੇ ਕੱਲ ਨੂੰ ਕੋਈ ਮੀਟਿੰਗ ਆਉਂਦੀ ਹੈ, ਕੱਲ ਨੂੰ ਲੋੜ ਪੈ ਗਈ ਤਾਂ ਮੈਂ ਇਹਨਾਂ ਕੋਲੇ ਵੀ ਸੰਪਰਕ ਕਰੂੰਗਾ, ਜਿਸ ਤਰ੍ਹਾਂ ਅੱਜ ਇਹਨਾਂ ਦੇ ਸੁਜੈਸ਼ਨ ਆਏ ਨੇ ਕਿ ਆਪਾਂ ਇਕੱਠੇ ਹੋ ਕੇ ਜਾ ਸਕਦੇ ਹਾਂ। ਸੋ ਕਿਉਂਕਿ ਖੇਤੀ ਜਿਹੜੀ ਹੈ, ਮੈਂ ਖੁਦ ਕਿਸਾਨ ਫੈਮਿਲੀ ਤੋਂ ਹਾਂ, ਖੇਤੀ ਜਿਹੜੀ ਹੈ ਉਹ ਜਿਵੇਂ ਟਰੱਕਾਂ ਦੇ ਪਿੱਛੇ ਲਿਖਿਆ ਹੁੰਦਾ ਨਾ, ਪੈਂਦੇ ਸੱਪਾਂ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਬਿੱਲੋ, ਮਤਲਬ ਸੱਪਾਂ ਦੀ ਸਿਰੀ ਤੋਂ ਹੀ ਨੋਟ ਚੱਕਣੇ ਪੈਂਦੇ ਆ।
ਬਿਜਲੀ ਦਾ ਖੇਤੀ ਦਾ ਅਸੀਂ ਕੀਤਾ, ਦਿਨੇ ਬਿਜਲੀ ਆਉਂਦੀ ਹੈ, ਸਾਰੇ ਪੰਜਾਬ ਨੂੰ ਪੁੱਛ ਲਿਓ, ਦਿਨੇ ਜਦੋਂ ਮਰਜ਼ੀ ਜਾ ਕੇ ਸਟਾਰਟਰ ਦਾ ਸੁੱਚ ਦੱਬ ਲਓ, ਜਿਹੜਾ ਚੱਲ ਪਊਗਾ, ਟਿਊਬਵੈੱਲ ਚੱਲ ਪਊਗਾ। ਅਸੀਂ ਹੁਣ ਤੱਕ ਖਾਲਾਂ ਦਾ ਜਾਲ ਵਿਛਾ ਰਹੇ ਹਾਂ, ਪੁਰਾਣੇ ਖਾਲ ਲੱਭ ਕੇ, ਜੇ ਉਹ ਖਾਲ ਬਣਦਾ ਤਾਂ ਖਾਲ, ਨਹੀਂ ਤਾਂ ਥੱਲੋਂ ਦੀ ਪਾਈਪ ਪਾ ਕੇ ਅਸੀਂ ਜਿਹੜਾ ਨਹਿਰੀ ਪਾਣੀ ਹੈ ਉਹਨੂੰ ਅਸੀਂ ਖੇਤਾਂ ਤੱਕ ਲੈ ਕੇ ਜਾ ਰਹੇ ਹਾਂ ਤਾਂ ਕਿ ਸਾਡਾ ਧਰਤੀ ਵਾਲਾ ਪਾਣੀ ਬਚੇ। ਚੌਦਾਂ ਲੱਖ ਟਿਊਬਵੈੱਲ ਹੈ, ਜਿਹਦੇ ਚੋਂ ਦੋ, ਚਾਰ, ਪੰਜ ਲੱਖ ਟਿਊਬਵੈੱਲ ਵੀ ਬੰਦ ਕਰਾਉਣ ਚ ਕਾਮਯਾਬ ਹੋ ਗਏ, ਇੱਕ ਪੁੰਨ ਖੱਟਾਂਗੇ ਜੀ। ਪਾਣੀ ਨੂੰ ਸਾਡੇ ਪੁੰਨ ਮੰਨਿਆ ਜਾਂਦਾ ਜੀ। ਅਸੀਂ ਭਾਈ ਕਨ੍ਹਈਏ ਦੇ ਵਾਰਸ ਹਾਂ ਜੀ, ਜਿਹੜਾ ਦੁਸ਼ਮਣ ਨੂੰ ਵੀ ਪਾਣੀ ਪਿਆਉਂਦਾ ਸੀ। ਜੇ ਸਾਡੇ ਕੋਲੇ ਆਪਦੇ ਕੋਲ ਹੀ ਪਾਣੀ ਨਹੀਂ ਹੋਊਗਾ, ਅਸੀਂ ਕੀ ਕਰਾਂਗੇ ਜੀ? ਮੇਰੇ ਕੋਲੇ ਆ ਜਾਂਦੇ ਆ ਰੋਜ਼, ਕੋਈ ਨਾ ਕੋਈ ਟ੍ਰਿਬਿਊਨਲ ਆ ਜਾਂਦਾ, ਕੋਈ ਨਾ ਕੋਈ ਕੋਈ ਵਾਟਰ ਕਮਿਸ਼ਨ ਆ ਜਾਂਦਾ, ਪਾਣੀ ਦੀਜੀਏ ਜੀ ਪਾਣੀ। ਮੈਂ ਕਿਹਾ ਜੀ ਗੱਲ ਸੁਣ ਲਓ, ਤੁਸੀਂ ਦੇਖ ਆਓ, ਸਤਲੁਜ ਇੱਕ ਨਾਲਾ ਬਣ ਕੇ ਰਹਿ ਗਿਆ, ਪਾਣੀ ਜਿੱਥੇ ਜੇ ਹੈਗਾ ਦੇਖ ਆਓ, ਸਾਨੂੰ ਦੱਸ ਦਿਓ ਵੀ ਇੱਥੇ ਪਾਣੀ ਦੇਖਿਆ ਸੀ। ਉਹ ਤੋਂ ਬਾਅਦ ਦੇਖਾਂਗੇ। ਜਿਵੇਂ ਜਹਾਜ਼ ਦੇ ਵਿੱਚ ਨਹੀਂ ਕਹਿੰਦੇ ਪਲੇਨ 'ਚ ਕਿ ਆਕਸੀਜਨ ਮੇਂ कैबिन में ऑक्सीजन की मात्रा कम होने पर ये मास्क अपने आप नीचे आ जाएंगे, लेकिन पहले अपने आप को पहनाएं फिर दूसरों की हेल्प करें। ਮੈਂ ਪਹਿਲਾਂ ਸਾਨੂੰ ਤਾਂ ਪਾਣੀ ਦੇ ਦਿਓ, ਬਾਕੀ ਜੇ ਸਾਡੇ ਕੋਲ ਬਚ ਗਿਆ ਜੀ ਤੁਹਾਨੂੰ ਦੇ ਦਾਂਗੇ ਅਸੀਂ, ਠੀਕ ਹੈ ਨਾ? ਸੋ ਅਸੀਂ ਪਾਣੀ ਵਾਸਤੇ, ਪੰਜਾਬ ਦੀ ਖੇਤੀ ਵਾਸਤੇ, ਇੰਡਸਟਰੀ ਵਾਸਤੇ, ਐਜੂਕੇਸ਼ਨ ਵਾਸਤੇ, ਹੈਲਥ ਵਾਸਤੇ ਸਾਡੀ ਪ੍ਰਾਇੋਰਟੀ ਹੈ। ਅੱਠ ਸੌ ਸਤਾਹਠ ਸਾਡੇ ਮੁਹੱਲਾ ਕਲੀਨਿਕ ਹੋ ਗਏ, ਤੇ ਜੇ ਤੰਦਰੁਸਤੀ ਨਹੀਂ ਰਹਾਂਗੇ ਤਾਂ ਫਿਰ ਖੇਤੀ ਕਿਵੇਂ ਕਰਾਂਗੇ? ਨਰੇਗਾ ਜਿਹੜੀ ਹੈ, ਉਹ ਸਕੀਮ ਜਿਹੜੀ ਹੈ, ਉਹ ਪਤਾ ਨਹੀਂ ਉਹਦਾ ਕੀ ਹਾਲ ਕਰ ਰੱਖਿਆ ਸੀ। ਕੋਈ ਪੰਦਰਾਂ ਦਿਨ ਕਿਤੇ ਵੀਹ ਦਿਨ ਨਰੇਗਾ ਚੱਲਦੀ ਸੀ, ਤੇ ਅਸੀਂ ਹੁਣ ਨਰੇਗਾ ਦੇ ਵਿੱਚ ਵੱਡੇ ਸੁਧਾਰ ਲੈ ਕੇ ਆ ਰਹੇ ਹਾਂ। ਤੇ ਡਰੱਗਸ ਦਾ ਜਿਹੜਾ ਜਿਹੜਾ ਕਲੰਕ ਲੱਗਿਆ ਹੋਇਆ, ਟਾਈਮ ਲੱਗ ਜੂਗਾ, ਪਰ ਮੈਨੂੰ ਇੰਨਾ ਪਤਾ ਹੈ ਕਿ ਅਸੀਂ ਉਹਨੂੰ ਖਤਮ ਕਰਾਂਗੇ, ਕਿਉਂਕਿ ਜਦੋਂ ਤੁਸੀਂ ਕੋਈ ਚੀਜ਼ ਜਿਹੜੀ ਹੈ ਉਹ ਆਪਣੇ ਮਨ 'ਚ ਮੱਥ ਲਓ ਨਾ, ਤਾਂ ਫਿਰ ਉਹ ਹੋ ਜਾਂਦੀ ਹੈ। ਜੇ ਤੁਹਾਡਾ ਇਰਾਦਾ ਦ੍ਰਿੜ ਹੋਵੇ ਤਾਂ ਉਹ ਹੋ ਜਾਂਦੀ ਹੈ। ਸੋ ਮੈਂ ਇਸ ਮਤੇ ਦੀ ਪ੍ਰੋੜਤਾ ਵੀ ਕਰਦਾ, ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਜਿਨ੍ਹਾਂ ਲਗਭਗ ਸਰਬਸੰਮਤੀ ਨਾਲ ਹੀ ਸਾਰਿਆਂ ਨੇ ਇਹ ਕਿਹਾ ਕਿ ਮਤਾ ਜਿਹੜਾ ਬਿਲਕੁਲ ਸਹੀ ਹੈ, ਆਪਾਂ ਪੰਜਾਬ ਵਾਸਤੇ ਇੱਥੇ ਖੜੇ ਹਾਂ। ਤੇ ਆਲਰੇਡੀ ਜਿਹੜਾ ਜਵਾਬ ਮਤਾ ਪਾਸ ਹੋ ਕੇ ਇਹ ਵੀ ਭੇਜ ਦਾਂਗੇ ਅਸੀਂ ਉਹਨਾਂ ਨੂੰ ਕਿ ਭਾਈ ਅਸੀਂ ਇਸ ਰਾਜਾਂ ਦੇ ਅਧਿਕਾਰਾਂ ਤੇ ਅਸੀਂ ਡਾਕੇ ਨਹੀਂ ਮਾਰਨ ਦੇਣੇ। ਉਹ ਹੌਲੀ ਹੌਲੀ ਵੜਦੇ ਆ ਇੱਧਰ ਦੀ ਉੱਧਰ ਦੀ, ਉਹਨਾਂ ਨੂੰ ਪਤਾ ਹੈ ਕਿ ਇਧਰੋਂ ਐਜੂਕੇਸ਼ਨ ਵਾਲੇ ਪਾਸੇ ਆ ਜਿਓ, ਇਹ ਵੀ ਐਜੂਕੇਸ਼ਨ ਵੀ ਸਟੇਟ ਸਬਜੈਕਟ ਹੈ। ਹੁਣ ਤੁਸੀਂ ਬਿਜਲੀ ਵਾਲੇ ਪਾਸੇ ਆ ਜਾਓ, ਜਿਹੜਾ ਬਿਜਲੀ ਕਮਿਸ਼ਨ ਬਣਾਉਣ ਲੱਗੇ ਸੀ ਕਿ ਬਿਜਲੀ ਦੇ ਵੀ ਇੱਕੋ ਹੀ ਚੇਅਰਮੈਨ ਹੋਇਆ ਕਰੂਗਾ ਸਾਰੇ ਦੇਸ਼ ਦਾ, ਉਧਰਲੇ ਪਾਸੇ ਨੂੰ ਤੁਰੇ ਹੋਏ ਸੀ, ਉਹਦਾ ਵਿਰੋਧ ਕੀਤਾ। ਠੀਕ ਹੈ, ਖੇਤੀਬਾੜੀ ਵਾਲੇ ਪਾਸਿਓਂ ਇਹ ਤਾਂ ਸ਼ੁਕਰ ਕਰੋ ਉਹਨਾਂ ਨੇ ਪੁੱਛ ਲਿਆ, ਨਹੀਂ ਤਾਂ ਪੁੱਛਦੇ ਹੀ ਨਹੀਂ ਹੈਗੇ ਉਹ ਤਾਂ। ਉਹਦਾ ਕਹਿੰਦੇ ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਹਾਂ ਵਾਲੋਂ ਕੀ ਜੀਤ ਹੋਈ, ਚਲੋ ਜੀ ਬਿੱਲ ਪਾਸ ਹੋ ਗਿਆ। ਪਤਾ ਹੀ ਲੱਗਣ ਦਿੰਦੇ ਉੱਥੇ ਕਿੰਨੇ ਕੁ ਬਿੱਲ ਪਾਸ ਕਰਤੇ। ਵਿਰੋਧੀ ਧਿਰ ਨੂੰ ਚੱਕ ਕੇ ਬਾਹਰ ਮਾਰੋ, ਉਹ ਬਾਹਰ ਨਾਰੇ ਲਾਉਂਦੇ ਰਹਿ ਜਾਂਦੇ ਨੇ ਤੇ ਬਿੱਲ ਪਾਸ ਹੋ ਜਾਂਦੇ ਨੇ। ਸੋ ਇਹ ਜਿਹੜਾ ਚੱਲ ਰਿਹਾ ਹੈ, ਇਹ ਦੇਸ਼ ਵਾਸਤੇ ਕੋਈ ਵਧੀਆ, ਫੈਡਰਲ ਸਟਰਕਚਰ ਵਾਸਤੇ ਕੋਈ ਵਧੀਆ ਤਰੀਕਾ ਨਹੀਂ ਆ। ਹੁਣ ਵੀ ਜਿਹੜਾ ਚੱਲ ਰਿਹਾ ਇੰਟਰਨੈਸ਼ਨਲ ਲੈਵਲ ਤੇ ਕਿ ਅਸੀਂ ਅਮਰੀਕਾ ਦੀਆਂ ਜਿਹੜੀਆਂ ਵਸਤਾਂ ਨੇ ਉਹਨਾਂ ਤੇ ਅਸੀਂ ਟੈਕਸ ਘਟਾ ਰਹੇ ਹਾਂ ਦਬਾਅ ਥੱਲੇ ਆ ਕੇ, ਤੇ ਆਪਣੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਵੇਚ ਨਹੀਂ ਪਾ ਰਹੇ, ਤੇ ਨਾਲ ਉਹਨਾਂ ਦੇ ਐਫ ਪੈਂਤੀ ਵਰਗੇ ਜਿਨ੍ਹਾਂ ਨੂੰ ਉਹ ਆਪ ਕਹਿ ਚੁੱਕੇ ਨੇ ਕਿ ਕਬਾੜ ਹੈ ਇਹ, ਉਹ ਸਾਨੂੰ ਖਰੀਦਣੇ ਪੈ ਰਹੇ ਨੇ ਜੀ। ਉਹ ਧੱਕੇ ਨਾਲ ਵੇਚਦੇ ਆ ਜੀ ਅਗਲੇ। ਕਰ ਗੱਲ ਉਹਨੇ ਤਾਂ ਇਨਵੀਟੇਸ਼ਨ ਕਾਰਡ ਵੀ ਨਹੀਂ ਮਿਲਿਆ ਜੀ ਵੀ ਚੱਲ ਸਹੁੰ ਚੁੱਕ ਸਮਾਗਮ 'ਚ ਜਾਈਏ। ਤੇ ਵੈਸੇ ਮੇਰਾ ਦੋਸਤ ਮੇਰਾ ਦੋਸਤ ਹੈ, ਦੋਸਤੀਆਂ ਨਹੀਂ ਹੈ ਚੱਲਦੀਆਂ ਹੁੰਦੀਆਂ। ਦੋਸਤ ਦਾ ਮਤਲਬ ਹੁੰਦਾ ਦੋ ਸੱਤਿ, ਹਿੰਦੀ ਦਾ ਲਫ਼ਜ਼ ਹੈ ਸਰ, ਦੋ ਡੈਸ਼ ਸੱਤਿ, ਦੋ ਸਚਾਈਆਂ, ਦੋ ਦੋਨੇ ਪਾਸੇ ਸੱਚ ਹੋਵੇ ਤਾਂ ਦੋਸਤ ਹੁੰਦਾ। ਨਹੀਂ ਹੋਰ ਅੱਖਰ ਹੈਗੇ ਨੇ, ਮਿੱਤਰ, ਜਾਣੂ, ਜਾਣਕਾਰ, ਹੋਰ ਅੱਖਰ ਵੀ ਹੈਗੇ ਨੇ, ਪਰ ਦੋਸਤ ਸਿਰਫ ਇੰਨੇ ਕੁ ਹੁੰਦੇ ਆ ਉਂਗਲਾਂ ਤੇ ਗਿਣਨ ਜੋਗੇ, ਕਿਉਂਕਿ ਦੋਨੇ ਪਾਸੇ ਸਚਾਈ ਚਾਹੀਦੀ ਹੈ। ਇੱਕ ਪਾਸੇ ਸਚਾਈ ਹੋਊਗੀ, ਇੱਕ ਪਾਸੇ ਸੱਚ ਹੋਊਗਾ, ਜ਼ਿਆਦਾ ਦੇਰ ਨਹੀਂ ਚੱਲਣੀ ਫਿਰ। ਸੋ ਹਰੇਕ ਨੂੰ ਦੋਸਤ ਕਹਿ ਕੇ ਉੱਥੇ ਜਿਹੜਾ ਦੇਸ਼ ਦਾ ਭੱਠਾ ਬਿਠਾਈ ਜਾਂਦੇ ਆ, ਸਭ ਕੁਝ ਵੇਚਤਾ, ਕੁਝ ਨਹੀਂ ਰੱਖਿਆ। ਇਹ ਜਦੋਂ ਇੱਥੇ ਸਰਕਾਰ ਸੀ, ਆ ਮੈਂ ਫੋਰੈਸਟ ਵਾਲਿਆਂ ਨਾਲ ਗੱਲ ਕਰਦਾ, ਉਹ ਕਹਿੰਦੇ ਉਹ ਤਾਂ ਵੇਚਤਾ ਜੀ। ਮੈਂ ਕਹਿਣਾ ਉਹ ਯਾਰ ਉਹ ਨੀਲੋਂ ਵਾਲਾ ਕਹਿੰਦੇ ਉਹ ਤਾਂ ਵੇਚ ਹੀ ਗਏ ਸੀ, ਕਾਫੀ ਦੇਰ ਪਹਿਲਾਂ ਵੇਚਤਾ ਸੀ ਜੀ ਸਰਕਾਰ ਨੇ। ਤੇ ਮੈਂ ਕਿਹਾ ਹੁਣ ਬਚਿਆ ਕੀ ਆਪਣੇ ਕੋਲੇ? ਉਹ ਕਹਿੰਦੇ ਇੱਕ ਆਹ ਬਚਿਆ ਜੀ, ਇੱਕ ਆਹ ਬਚਿਆ ਜਾਂ ਆਹ ਬਚਿਆ ਜੀ, ਇਹਨਾਂ 'ਚ ਦੇਖ ਲਓ ਕੀ ਕਰਨਾ। ਮੈਂ ਕਿਹਾ ਅਪਡੇਟ ਕਰੀਏ ਟੂਰਿਜ਼ਮ ਨੂੰ, ਅਪਡੇਟ ਕਰੀਏ, ਠੀਕ ਹੈ ਨਾ। ਸੋ ਜਿਹੜੀ ਚੀਜ਼ ਹੈ ਘਾਟੇ 'ਚ ਦਿਖਾ ਕੇ ਵੇਚ ਦਿੰਦੇ ਆ, ਪਰ ਇੱਕੋ ਇੱਕ ਸਰਕਾਰ ਹੈ ਤਿੰਨ ਸਾਲਾਂ ਦੇ ਵਿੱਚ ਜਿਹਨੇ ਜੀਵੀ ਕੇ ਗੋਇੰਦਵਾਲ ਸਾਹਿਬ ਵਾਲਾ ਪੰਜ ਸੌ ਚਾਲੀ ਮੈਗਾਵਾਟ ਦਾ ਪ੍ਰਾਈਵੇਟ ਪਲਾਂਟ ਖਰੀਦਿਆ ਜੀ, ਵੇਚਿਆ ਨਹੀਂ ਹੈਗਾ। ਔਰ ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ, ਜਿੱਥੇ ਗੋਇੰਦਵਾਲ ਸਾਹਿਬ ਸਿੱਖੀ ਦਾ ਧੁਰਾ ਕਹਿੰਦੇ ਜਿਹਨੂੰ, ਜਿੱਥੇ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਬਿਤਾਈ, ਨਾਲ ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਪ੍ਰਥਾ ਸ਼ੁਰੂ ਕੀਤੀ।
ਉਹ ਉੱਥੇ ਅਸੀਂ ਪੰਜ ਸੌ ਚਾਲੀ ਮੈਗਾਵਾਟ ਦਾ ਰਨਿੰਗ ਕੰਡੀਸ਼ਨ 'ਚ, ਜਿਹਦੀ ਹਜੇ ਪੱਚੀ ਤੋਂ ਤੀਹ ਸਾਲ ਹਜੇ ਉਹਦੀ ਲਾਈਫ ਪਈ ਹੈ, ਔਰ ਅਸੀਂ ਉਹ ਖਰੀਦਿਆ। ਔਰ ਬਿਜਲੀ ਸਾਡੇ ਕੋਲੇ ਹੋਰ ਵੱਧ ਹੋਊਗੀ ਤਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਲੋਕਾਂ ਨੂੰ ਬਿਜਲੀ ਦਾ, ਜਿਹੜਾ ਆਉਣ ਵਾਲਾ ਸਮਾਂ ਬਿਜਲੀ ਦਾ ਹੀ ਹੈ, ਸੋ ਉਹ ਜਿਹੜਾ ਅਸੀਂ ਪ੍ਰੋਵਾਈਡ ਕਰਾਵਾਂਗੇ। ਬਾਕੀ ਦੁਨੀਆ 'ਚ ਜੋ ਹੋਈ ਜਾਂਦਾ ਉਹਦਾ ਅਸਰ ਤਾਂ ਪੰਜਾਬ ਤੇ ਪੈਣਾ ਹੀ ਪੈਣਾ, ਕਿਉਂਕਿ ਪੰਜਾਬੀ ਪੂਰੀ ਦੁਨੀਆ 'ਚ ਰਹਿੰਦੇ ਨੇ। ਹੁਣ ਇੱਥੇ ਇੱਕ ਆਪਦੇ ਦੋ ਚਾਰ ਜਿਹੜੇ ਉਦਯੋਗਪਤੀ ਨੇ, ਉਹ ਉਹਨਾਂ ਉਹਨਾਂ ਦੇ ਕਹੇ ਤੇ ਚੱਲਦਾ, ਜਿੱਧਰ ਨੂੰ ਕਹਿਣ ਉਧਰ ਨੂੰ ਜਹਾਜ਼ ਹੱਕ ਲੈਂਦੇ ਨੇ। ਤੇ ਉੱਥੇ ਉਹ ਮਸਕ ਆ ਗਿਆ, ਉਹ ਤਾਂ ਮੋਦੀ ਨੂੰ ਮਿਲਣ ਆਇਆ, ਮੋਢੇ ਤੇ ਜਵਾਕ ਚੱਕੀ ਫਿਰਦਾ ਸੀ ਇੱਕ, ਹਨਾ? ਉਹ ਇੰਨਾ ਕਿ ਸੀਰੀਅਸ ਲੈਂਦੇ ਸਾਨੂੰ, ਉਹਦਾ ਤਾਂ ਜਵਾਕਾਂ ਨੂੰ ਨਾਲ ਲਈ ਫਿਰਦਾ ਸੀ। ਸੇ ਉਹ ਉਧਰੋਂ ਉਹ ਆ ਗਿਆ, ਠੀਕ ਹੈ ਨਾ? ਉਹ ਉਹ ਟਰੰਪ ਵਾਲੀ ਕੁਰਸੀ ਤੇ ਬੈਠਾ ਹੁੰਦਾ। ਸੋ ਇਹ ਜਿਹੜਾ ਜਿਹੜਾ ਉਦਯੋਗੀਕਰਨ ਹੋ ਗਿਆ ਨਾ ਰਾਜਨੀਤੀ ਦਾ ਜਾਂ ਦੇਸ਼ਾਂ ਦਾ, ਵੱਡੇ ਪੱਧਰ ਤੇ ਉਦਯੋਗੀਕਰਨ, ਮੈਂ ਉਦਯੋਗ ਮੈਂ ਕਹਿਣਾ ਇੰਡਸਟਰੀ ਆਵੇ, ਬਿਲਕੁਲ ਆਵੇ, ਪਰ ਇਸ ਲੈਵਲ ਤੇ ਨਾ ਹੋਵੇ ਕਿ ਪੰਜ ਸੱਤ ਬੰਦੇ ਹੀ ਰਹਿ ਜਾਣ। ਕੰਮ ਸਾਰਿਆਂ ਨੂੰ ਮਿਲਣਾ ਚਾਹੀਦਾ ਕੰਮ, ਕਿਉਂਕਿ ਸਿਆਣੇ ਕਹਿੰਦੇ ਆ ਕਿ ਏਕੇ 'ਚ ਬਰਕਤ ਹੈ। ਸਾਰੇ ਜਿੱਦੇ ਸਾਰਾ ਸਮਾਜ ਤਰੱਕੀ ਕਰੂਗਾ, ਉਦੋਂ ਆਪਾਂ ਤਰੱਕੀ ਕਰਾਂਗੇ। ਜੇ ਕਿਸੇ ਦੀ ਲੱਤ ਖਿੱਚ ਕੇ ਜਾਂ ਕਿਸੇ ਨੂੰ ਥੱਲੇ ਲਾ ਕੇ ਆਪਾਂ ਆਪ ਤਰੱਕੀ ਕਰ ਜਾਂਗੇ, ਉਹਦੇ ਨਾਲ ਇੱਕ ਜਣਾ ਤਾਂ ਤਰੱਕੀ ਕਰ ਜੂਗਾ, ਪਰ ਬਾਕੀ ਸਾਰੇ ਜਣੇ ਉਹ ਥੱਲੇ ਰਹਿ ਜਾਣਗੇ। ਸੋ ਮੈਂ ਧੰਨਵਾਦ ਕਰਦਾ ਖੇਤੀ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਇਹ ਬਿੱਲ ਜਿਹੜਾ ਇੱਥੇ ਲਿਆਂਦਾ, ਤੇ ਮੈਂ ਚਾਹੁੰਦਾ ਵੀ ਹਾਂ ਕਿ ਸਰਬਸੰਮਤੀ ਨਾਲ ਇਹਨੂੰ ਪਾਸ ਕੀਤਾ ਜਾਵੇ, ਤਾਂ ਕਿ ਅਸੀਂ ਜਿਹੜਾ ਸਾਡਾ ਅੰਨਦਾਤਾ, ਜਿਹਨੂੰ ਅਸਲ 'ਚ ਅਸੀਂ ਅੰਨਦਾਤਾ ਕਹਿੰਦੇ ਹਾਂ, ਉਹ ਅੰਨਦਾਤੇ ਦੇ ਜਿਹੜੇ ਲਫ਼ਜ਼ ਨੇ, ਉਹਦੇ ਜਿਹੜੇ ਮੀਨਿੰਗਸ ਹੈ, ਉਹਦੇ ਜਿਹੜੇ ਮਤਲਬ ਨੇ, ਉਹ ਕਾਇਮ ਰਹਿ ਸਕਣ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।